ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸ੍ਰੀ ਮਾਨ ਸੰਤ ਬਾਬਾ ਗੁਰਬਖਸ਼ ਸਿੰਘ ਜੀ ਜੱਕਾ ਖੇਲ ਮੁਹੰਮਦ ਦੀ ਜੰਗ ਤੋਂ ਬਾਅਦ ਵਿੱਚ ਜਦੋਂ ਵਾਪਸ ਪਿਸ਼ਾਵਰ ਆਏ ਨੇ, ਆਉਂਦਿਆਂ ਗ੍ਰੰਥੀ ਗੁਰਦਿੱਤ ਸਿੰਘ ਜੀ ਆਪਣੇ ਨਗਰ ਚਲੇ ਗਏ ਨੇ ਛੁੱਟੀ ਤੇ, ਸੰਤ ਜੀ ਨੂੰ ਉਹਨਾਂ ਦੀ ਥਾਂ ਤੇ ਗੁਰਦੁਆਰਾ ਸਾਹਿਬ ਜੀ ਵਿਖੇ ਡਿਊਟੀ ਤੇ ਲਾ ਦਿੱਤਾ ਹੈ। ਉਧਰ ਜਿਹੜੀ ਜੰਗ ਦੇ ਵਿੱਚ ਰਫਲਾਂ ਪਠਾਣਾਂ ਨੂੰ ਮਿਲੀਆਂ ਸਨ ਜਾਂ ਉਹਨਾਂ ਨੇ ਮਰਿਆਂ ਫੌਜੀਆਂ ਦੀਆਂ ਚੁੱਕੀਆਂ ਸਨ ਜਾਂ ਖੋਹੀਆਂ ਸਨ, ਉਹਨਾਂ ਦੇ ਕਾਰਤੂਸ ਨਹੀਂ ਉਹਨਾਂ ਕੋਲੋਂ ਮਿਲਦੇ, ਉਹ ਫੌਜ ਕੋਲ ਨੇ। ਉਹ ਫੌਜ ਕੋਲੋਂ ਜਿਹੜੇ ਪਠਾਣ ਨੇ ਜੰਗਲੀ, ਉਹ ਖਰੀਦ ਲੈਂਦੇ ਨੇ, ਕੋਈ ਪੰਜਾਂ ਦਾ, ਕੋਈ ਚੌਂ ਰੁਪਈਆਂ ਦਾ। ਸੀਆਈਡੀ ਵਾਲਿਆਂ ਨੂੰ ਪਤਾ ਲੱਗਿਆ, ਉਹਨਾਂ ਨੇ ਕਿਸ਼ਨ ਸਿੰਘ ਅਰਦਲੀ ਨੂੰ ਰੌਂਦ ਵੇਚਦਿਆਂ ਹੋਇਆਂ ਫੜਾ ਦਿੱਤਾ, ਜਿਸ ਤੇ ਅੰਗਰੇਜ਼ ਸਰਕਾਰ ਨੂੰ ਪਤਾ ਲੱਗਣ ਤੇ ਉਹਨਾਂ ਨੇ ਅੱਠੇ ਬੈਰਕਾਂ ਜਿਹੜੀਆਂ ਸਨ ਉਹਨਾਂ ਦੀ ਤਲਾਸ਼ੀ ਲੈਣੀ ਸ਼ੁਰੂ ਕੀਤੀ। ਬਿਗਲ ਵਜਾ ਕੇ ਜਿੱਥੇ ਵੀ ਕੋਈ ਫੌਜੀ ਹੈ ਉਹਨੂੰ ਉੱਥੇ ਹੀ ਰੋਕ ਲਿਆ ਗਿਆ। ਸਾਰੀਆਂ ਬੈਰਕਾਂ ਦੀ, ਸਾਰੀਆਂ ਕੰਪਨੀਆਂ ਦੀ ਤਲਾਸ਼ੀ ਲੈ ਰਹੇ ਨੇ। ਸੋਹਣ ਲਾਲ ਚੌਧਰੀ ਗੁੱਜਰਾਂ ਵਾਲੇ ਦੇ ਸਨ, ਜੋ ਰੋਜ਼ਾਨਾ ਗੁਰਦੁਆਰਾ ਸਾਹਿਬ ਜੀ ਆ ਕੇ ਸੰਤ ਜੀ ਦੇ ਨਾਲ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਿਆ ਕਰਦੇ ਸਨ। ਉਹ ਗੁਰਦੁਆਰਾ ਸਾਹਿਬ ਜੀ ਵਿਖੇ ਆਏ। ਉਹਨਾਂ ਆ ਕੇ ਸੰਤ ਬਾਬਾ ਗੁਰਬਖਸ਼ ਸਿੰਘ ਜੀ ਨੂੰ ਦੱਸਿਆ ਕਿ ਅੱਜ ਇਸ ਤਰ੍ਹਾਂ ਤਲਾਸ਼ੀ ਹੋ ਰਹੀ ਹੈ, ਜਿਹਦੇ ਕੋਲੋਂ ਵੀ ਕੋਈ ਰੌਂਦ ਭਾਵੇਂ ਖਾਲੀ ਮਿਲਦਾ ਹੈ, ਉਹਨੂੰ ਅੰਗਰੇਜ਼ ਸਰਕਾਰ ਜਿਹੜੀ ਕੈਦ ਕਰ ਲੈਂਦੀ ਹੈ। ਹੁਣ ਸੰਤਾਂ ਨੇ ਵੇਖਿਆ ਵੀ ਸਾਡੇ ਵੀ ਬਿਸਤਰੇ ਵਿੱਚ ਪਚਾਨਵੇਂ ਰੌਂਦ ਨੇ। ਉਸੇ ਵੇਲੇ ਮਹਾਂਪੁਰਖ ਆਪਣੇ ਕਮਰੇ ਵੱਲ ਨੂੰ ਗਏ, ਪਰ ਸੰਤਰੀ ਨੇ ਅੱਗੇ ਜਾਣ ਨਹੀਂ ਦਿੱਤਾ, ਵਾਪਸ ਮੋੜ ਦਿੱਤਾ ਵੀ ਤੁਸੀਂ ਗੁਰਦੁਆਰੇ ਚੱਲੋ, ਹੁਕਮ ਨਹੀਂ ਹੈ ਕਿਸੇ ਪਾਸੇ ਵੀ ਕਿਸੇ ਨੂੰ ਜਾਣ ਦਾ। ਸੋ ਮਹਾਂਪੁਰਖ ਗੁਰਦੁਆਰੇ ਸਾਹਿਬ ਜੀ ਵਿਖੇ ਆਏ, ਕੋਈ ਵਾਹ ਨਾ ਗਈ। ਸੰਤਾਂ ਨੇ, ਮਹਾਂਪੁਰਖਾਂ ਨੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਅਰਦਾਸਾਂ ਕਰਨੀਆਂ ਸ਼ੁਰੂ ਕੀਤੀਆਂ ਕਿ ਮਹਾਰਾਜ ਜੀ ਕਿਰਪਾ ਕਰੋ, ਮੈਂ ਆਪ ਜੀ ਦਾ ਗ੍ਰੰਥੀ ਸਿੰਘ ਹਾਂ ਇਸ ਵੇਲੇ ਇੱਥੇ, ਤੇ ਇਸ ਕਰਕੇ ਕਿਰਪਾ ਕਰੋ ਮੇਰੀ ਲਾਜ ਰੱਖੋ, ਨਹੀਂ ਤੇ ਲੋਕ ਇਹ ਕਹਿਣਗੇ ਕਿ ਗ੍ਰੰਥੀ ਸਿੰਘ ਦੇ ਕੋਲੋਂ ਵੀ ਚੋਰੀ ਦੇ ਰੌਂਦ ਫੜੇ ਗਏ ਨੇ। ਸੋ ਜਦੋਂ ਅੱਠਵੀਂ ਬੈਰਕ ਤੋਂ ਕਰਕੇ ਦੂਜੀ ਬੈਰਕ 'ਚ ਆਏ, ਜਿਹਦੇ ਵਿੱਚ ਮਹਾਂਪੁਰਖਾਂ ਦਾ ਕਮਰਾ ਵੀ ਸੀ ਤੇ ਨਾਲ ਹੀ ਮਹਾਂਪੁਰਖਾਂ ਦੇ ਇੱਕ ਕੇਹਰ ਸਿੰਘ ਸਿਪਾਹੀ ਰਹਿੰਦਾ ਸੀ, ਜਿਹੜਾ ਜਿੰਦਰਾ ਮਾਰ ਕੇ ਆਪਣੇ ਕਮਰੇ ਨੂੰ ਜਨਰਲ ਸਾਹਿਬ ਦੀ ਗਾਰਦ ਨਾਲ ਗਿਆ ਹੋਇਆ ਏ। ਉਸੇ ਵੇਲੇ ਉਹਦਾ ਜਿੰਦਰਾ ਤੋੜਿਆ ਗਿਆ। ਜਿੰਦਰਾ ਤੋੜ ਕੇ ਉਹਦੇ ਜਿਹੜਾ ਟਰੰਕ ਤੇ ਬਿਸਤਰੇ ਦੀ ਤਲਾਸ਼ੀ ਲਈ। ਜਦੋਂ ਮਹਾਂਪੁਰਖਾਂ ਦਾ ਟਰੰਕ ਫੋਲਿਆ, ਫਿਰ ਬਿਸਤਰਾ ਫੋਲਣ ਲੱਗੇ ਤੇ ਅੰਗਰੇਜ਼ ਕਹਿਣ ਲੱਗਾ, ਇਹ ਕਿਹਦਾ ਬਿਸਤਰਾ ਏ? ਆਖਣ ਲੱਗੇ, ਜੀ ਇਹ ਗ੍ਰੰਥੀ ਸਿੰਘ ਦਾ। ਕਹਿਣ ਲੱਗਾ, ਰਹਿਣ ਦਿਓ। ਉਹਨੂੰ ਅਜੇ ਖੋਲ੍ਹਿਆ ਹੀ ਸੀ, ਪਰ ਖੋਲ੍ਹ ਕੇ ਉਹ ਵਿੱਚ ਨਾ ਵੇਖਿਆ ਤੇ ਉਦਾਂ ਹੀ ਛੱਡ ਕੇ ਵਾਪਸ ਆ ਗਏ। ਇਧਰੋਂ ਮਹਾਂਪੁਰਖ ਵੀ ਉਡੀਕਣ ਵੀ ਕਦੋਂ ਮੈਨੂੰ ਫੜਨ ਆਉਣਗੇ। ਜਦੋਂ ਕੋਈ ਨਾ ਆਇਆ, ਤਲਾਸ਼ੀ ਮੁੱਕ ਗਈ ਤੇ ਇੱਕ ਸੂਬੇਦਾਰ ਤੇ ਚਾਰ ਪੰਜ ਹੌਲਦਾਰ ਤੁਰੇ ਆਉਣ। ਉਹ ਹੱਸਦੇ ਹੋਏ ਆਉਣ ਤੇ ਮਹਾਂਪੁਰਖ ਉਧਰ ਆਪਣੇ ਕਮਰੇ ਵੱਲ ਨੂੰ ਤੁਰੇ ਜਾਣ। ਆਖਣ ਲੱਗੇ, ਭਾਈ ਜੀ ਤੁਸੀਂ ਤਾਂ ਐਂ ਜਾ ਰਹੇ ਹੋ ਕਿ ਜਿਵੇਂ ਤੁਹਾਡੇ ਕੋਲ ਵੀ ਰੌਂਦ ਹੁੰਦੇ ਨੇ। ਤੇ ਮਹਾਂਪੁਰਖ ਕਹਿਣ ਲੱਗੇ, ਸਾਡੇ ਬਿਸਤਰੇ ਦੇ ਵਿੱਚ ਰੌਂਦ ਨੇ ਪਚਾਨਵੇਂ।
ਉਹ ਆਖਣ ਲੱਗੇ, ਕਿਉਂ ਹੱਸਦੇ ਹੋ? ਆਖਣ ਲੱਗੇ, ਨਹੀਂ ਸੱਚ ਹੈ। ਉਹਨਾਂ ਨੂੰ ਨਾਲ ਖੜ ਕੇ ਵਿਖਾਏ ਤੇ ਉਹ ਉਸੇ ਤਰ੍ਹਾਂ ਪਚਾਨਵੇਂ ਰੌਂਦ ਗਿਣੇ ਤੇ ਸੂਬੇਦਾਰ ਸੋਚੀਂ ਪੈ ਗਿਆ ਵੀ ਇਹਨਾਂ ਦਾ ਹੁਣ ਕੀ ਕਰੀਏ। ਤੇ ਮਹਾਂਪੁਰਖਾਂ ਦੇ ਉਹ ਜਿਹੜੇ ਪਚਾਨਵੇਂ ਰੌਂਦ ਸੀ, ਉਹਨੇ ਹੌਲਦਾਰ ਮੰਗਲ ਸਿੰਘ ਨੂੰ ਦਿੱਤੇ, ਭੋਲਾ ਸਿੰਘ ਨੂੰ ਕਿਹਾ ਵੀ ਇਹ ਜਾ ਕਰਕੇ ਤੇ ਜਿਹੜੀ ਪਿਸ਼ਾਵਰ ਦੇ ਵਿੱਚ ਟੈਂਕੀ ਹੈ ਪਾਣੀ ਵਾਲੀ, ਉਹਦੇ ਵਿੱਚ ਇਹਨਾਂ ਨੂੰ ਪਾ ਦਿਓ, ਕਿਉਂਕਿ ਹੁਣ ਇਹ ਇੱਕ ਵੀ ਫੜਿਆ ਜਾਵੇ ਰੌਂਦ ਤੇ ਜਿਹੜੇ ਫੌਜ ਵਾਲੇ ਉਹਨਾਂ ਨੂੰ ਪਤਾ ਵੀ ਇਹ ਇਹਦੀ ਕਿੰਨੀ ਵੱਡੀ ਸਜ਼ਾ ਮਿਲਦੀ ਹੈ। ਇਹ ਹੁਣ ਪਚਾਨਵੇਂ ਰੌਂਦ ਸੀ, ਇਹਨਾਂ ਦੀ ਕਿੱਡੀ ਵੱਡੀ ਸਜ਼ਾ ਮਿਲਣੀ ਸੀ। ਇਸ ਕਰਕੇ ਉਹ ਪਚਾਨਵੇਂ ਦੇ ਪਚਾਨਵੇਂ ਜਿਹੜੇ ਰੌਂਦ ਸੀ, ਪਾਣੀ ਵਾਲੀ ਟੈਂਕੀ 'ਚ ਹੌਲਦਾਰ ਭੋਲਾ ਸਿੰਘ ਨੇ ਪਾ ਦਿੱਤੇ, ਸੂਬੇਦਾਰ ਮੰਗਲ ਸਿੰਘ ਨੇ ਪਵਾ ਦਿੱਤੇ। ਉਸ ਦਿਨ ਤੋਂ ਮਹਾਂਪੁਰਖ ਹਮੇਸ਼ਾ ਹੀ ਡਿਊਟੀ ਛੱਡਣ ਬਾਰੇ ਸੋਚਦੇ ਨੇ ਕਿ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦੀ ਡਿਊਟੀ ਕਰੀਏ, ਅਕਾਲ ਪੁਰਖ ਵਾਹਿਗੁਰੂ ਸੱਚੀ ਸਰਕਾਰ ਦੀ ਡਿਊਟੀ ਜਿਹੜੀ ਕਰਨੀ ਹੈ। ਇੱਦਾਂ ਸੋਚਦਿਆਂ ਇੱਦਾਂ ਹੀ ਸਮਾਂ ਗੁਜ਼ਾਰਦੇ ਨੇ, ਬੰਦਗੀ ਕਰਦੇ ਨੇ। ਸਾਰੇ ਫੌਜ ਵਾਲੇ ਜਿਹੜੇ ਨੇ ਉਹ ਇਹਨਾਂ ਦੇ ਪਾਸੋਂ ਗੁਰਬਾਣੀ ਸੁਣ ਕੇ ਇਹਨਾਂ ਦੇ ਮੁਰੀਦ ਹੋ ਗਏ ਨੇ, ਇਹਨਾਂ ਦੇ ਨਾਲ ਬਹੁਤਾ ਪਿਆਰ ਕਰਨ ਲੱਗ ਪਏ ਨੇ। ਕੰਪਨੀ ਮਹਾਂਪੁਰਖਾਂ ਦੀ ਹੁਣ ਪਿਸ਼ਾਵਰ ਤੋਂ ਜਲੰਧਰ ਆ ਗਈ ਹੈ। ਇੱਥੇ ਆਉਂਦਿਆਂ ਹੀ ਮਹਾਂਪੁਰਖਾਂ ਨੇ ਆਪਣਾ ਨਾਵਾਂ ਜਿਹੜਾ ਉਹ ਕਟਾ ਦਿੱਤਾ ਹੈ ਫੌਜ ਵਿੱਚੋਂ। ਬਾਰਾਂ ਸਾਲ ਡਿਊਟੀ ਕਰਕੇ ਬੱਤੀ ਸਾਲ ਦੀ ਉਮਰ ਹੋ ਗਈ ਹੈ ਤੇ ਮਹਾਂਪੁਰਖਾਂ ਨੇ ਡਿਊਟੀ ਛੱਡ ਦਿੱਤੀ ਹੈ। ਡਿਊਟੀ ਛੱਡੇ ਤੇ ਵੀ ਜਿਹੜੇ ਮਹਾਂਪੁਰਖਾਂ ਦੇ ਨਾਲ ਰਹਿਣ ਵਾਲੇ ਫੌਜੀ ਸਨ, ਉਹ ਇੰਨੀ ਪ੍ਰੇਮੀ ਹੋ ਗਏ, ਇੱਕ ਦੋ ਮਹੀਨੇ ਨਾ ਕਟਾਏ ਤੋਂ ਵੀ ਮਹਾਂਪੁਰਖਾਂ ਨੂੰ ਉੱਥੋਂ ਉਹਨਾਂ ਨੇ ਵਾਪਸ ਨਹੀਂ ਆਣ ਦਿੱਤਾ। ਸੋ ਇੱਦਾਂ ਪ੍ਰੇਮ ਮਹਾਂਪੁਰਖਾਂ ਦਾ ਜਿਹੜਾ ਉਹ ਸਾਰੇ ਫੌਜੀ ਕਰਨ ਲੱਗ ਪਏ।